ਸੀ ਗਰਾਊਂਡ ਦੇ ਵਿੱਚ ਕੁਝ ਕੁਸ਼ ਰਾਜਨੀਤੀ ਬੰਦਿਆਂ ਵੱਲੋਂ ਮੇਰੇ ਖਿਲਾਫ ਕੋਈ ਧਰਮੇਵਾਲੀ ਹੋ ਰਹੀ ਆ ਪਰ ਮੈਂ ਤੁਹਾਡੇ ਨਾਲ ਲਾਈਵ ਤਾਂ ਹੋ ਰਿਹਾ ਮੈਂ ਮੈਂ ਤੁਹਾਨੂੰ ਦੱਸਣਾ ਚਾਹਨਾ ਹਲਕਾ ਸੈਂਟਰ ਦੇ ਲੋਕਾਂ ਨੂੰ ਔਰ ਲੁਧਿਆਣਾ ਵਾਸੀਆਂ ਨੂੰ ਕਿ ਜਿਹੜਾ ਸੰਕਟ ਰਚਿਆ ਜਾ ਰਿਹਾ ਇਹ ਸਾਰਾ ਰਾਜਨੀਤਿਕ ਸੰਕਟ ਆ ਜੇ ਸੜਕ ਦੇ ਉੱਤੇ ਲੁਧਿਆਣਾ ਡਿਪਟੀ ਕਮਿਸ਼ਨਰ ਨੇ ਵਰਸ਼ਾਗੀ ਪ੍ਰੈਸ ਦੇ ਵਿੱਚ ਇਹ ਆਡੋ ਕੀਤਾ ਕਿ ਕੋਈ ਬੰਦਾ ਵੀ ਸੜਕ ਦੇ ਉੱਤੇ ਕੋਈ ਆਪਣੀ ਨਿਯਾਇਜ਼ ਦੁਕਾਨ ਨਹੀਂ ਲਾਊਗਾ। ਦਰੇਸੀ ਦੇ ਅੰਦਰ ਅਗਰ ਹਰ ਸਾਲ ਦੀ ਤਰ੍ਹਾਂ ਦਸਹਿਰਾ ਗਰਾਊਂਡ ਦੇ ਅੰਦਰ ਕੋਈ ਠੀਕਾ ਹੁੰਦਾ ਵਾ ਤਾਂ ਠੀਕਾ ਉਹ ਅੰਦਰ ਦਾ ਵਾ ਉਹ ਨਾ ਕਿ ਸੜਕ ਦੇ ਉੱਪਰ ਦਾ ਲੋਕਾਂ ਦੀ ਉਹ ਅੰਨੀ ਉੱਥੇ ਦੁਕਾਨਾਂ ਦੋਨੇ ਪਾਸੇ ਲਾਈਆਂ ਗਈਆਂ ਨੇ। ਮੇਰੇ ਕੋਲ ਹਲਕਾ ਸੈਂਟਰ ਦਾ ਮੈਂ ਸੇਵਾਦਾਰਾਂ ਲੋਕ ਆਉਂਦੇ ਆ। ਪਬਲਿਕ ਆਉਂਦੀ ਆ ਕਿ ਕੱਲ ਕੋਈ ਰੱਬ ਨਾ ਕਰੇ ਉਥੋਂ ਐਂਬੂਲੈਂਸ ਨਿਕਲਨੀ ਹੋਵੇ ਕੋਈ ਅਜਿਹਾ ਆਪਣੇ ਮਰੀਜ਼ ਨੂੰ ਨਹੀਂ ਲੈ ਕੇ ਜਾ ਸਕਦੇ ਉਥੇ ਹਸਪੀਟਲ ਲੈ ਨਾਲ ਸਕੂਲ ਆ ਉਹ ਉਥੇ ਇੰਨੀ ਦੁਕਾਨਦਾਰੀ ਦੇ ਕਰਕੇ ਦੋਨਾਂ ਪਾਸੇ ਜਿਹੜਾ ਲੋਕਾਂ ਤੋਂ ਗਰੀਬਾਂ ਤੋਂ ਨਿਯਾਜ਼ ਪੈਸੇ ਲੈ ਕੇ ਉਥੇ ਦੁਕਾਨਾਂ ਲਵਾ ਰਹੇ ਆ ਝੇਕੇਦਾਰ ਮੈਂ ਉਹਨਾਂ ਨੂੰ ਤੁਹਾਡੇ ਲਈ ਇਹ ਗੱਲ ਤੁਹਾਡੇ ਧਿਆਨ ਚ ਲਿਆਉਣੀ ਚਾਹੁੰਨਾ ਵਾ ਕਿ ਜਿਹੜੀ ਇਹ ਰਾਜਨੀਤੀ ਲੋਕ ਅੱਜ ਰਾਜਨੀਤੀ ਰੋਟੀਆਂ ਸਿੱਖ ਰਹੇ ਆ ਉਥੇ ਬੈਠੇ ਉਥੇ ਜਿਹੜਾ ਲੋਕਾਂ ਦਾ ਕੰਨ ਕੋਈ ਰੱਬ ਨਾ ਕਰੇ ਉਥੇ ਐਕਸੀਡੈਂਟ ਹੋ ਗਏ ਕੋਈ ਉਥੇ ਕਿਸੇ ਨੂੰ ਨਿਕਲਣਾ ਪੈ ਜੂਵੇ ਮੇਰੇ ਸਾਰੇ ਇਲਾਕੇ ਵਾਲੇ ਇਹ ਕਹਿ ਰਿਹਾ ਵੀ ਸੜਕ ਦੇ ਉੱਤੇ ਤੁਸੀਂ ਸਾਰੀਆਂ ਦੁਕਾਨਾਂ ਲਾ ਲਈਆਂ ਇਸ ਗੱਲ ਦਾ ਲੋਕ ਮੇਤੋਂ ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਕੇ ਪੁੱਛਦੇ ਆ ਤਾਂ ਮੈਂ ਨਹੀਂ ਲੋਕਾਂ ਦਾ ਜਵਾਬ ਦੇਈਆਂ ਕਾਰਪੀਸ਼ਿੰਦੇ ਮੁਲਾਜ਼ਮ اگر ਉਹਨਾਂ ਨੂੰ ਥੋੰਦੇ ਆ ਤਾ ਉਹ ਅਜੇ ਕਿਸੇ ਰਾਜਨੀਤੀ ਲੋਕਾਂ ਦੇ ਮਗਰ ਲੱਗੇ ਉਥੇ ਸਟੰਡ ਕਰ ਰਹੇ ਆ ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਉਥੇ ਕੋਈ ਸਾਡੀ ਜਿਹੜੀ ਹਰ ਇੱਕ ਸਾਲ ਦੀ ਤਰ੍ਹਾਂ ਡੋਲਾ ਨਿਕਲਦਾ ਉਥੋਂ ਦਸਹਰੇ ਦਾ ਉਥੇ ਉਹ ਲੋਕ ਵੀ ਕੋ ਸਾਝੋ ਉਹਨਾਂ ਦੇ ਨਾਲ ਮਿਲ ਕੇ ਜਿਹੜੇ ਕਰੋੜ ਰੁਪਏ ਦਾ ਖੇਕਾ ਦਿੰਦੇ ਆ ਸਾਲ ਦਾ ਉਹ ਲੋਕ ਵੀ ਅੱਜ ਧਰਮ ਦੀ ਆੜ ਲੈ ਕੇ ਉਸ ਗੱਲ ਨੂੰ ਅੱਗੇ ਲੈ ਕੇ ਆ ਰਹੇ ਆ ਪਰ ਮੈਂ ਲੁਧਿਆਣਾ ਵਾਸੀ ਜਾਂਦਿਆਂ ਪੰਜਾਬ ਵਾਸੀ ਜਾਂਦਿਆਂ ਮੈਂ ਮੈਨੂੰ ਕੋਈ ਆਪਣੀ ਭਗਤੀ ਦਾ ਜਾਂ ਮੈਨੂੰ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਸਨਾਤਨ ਧਰਮ ਦਾ ਮੈਨੂੰ ਕੋਈ ਸਰਟੀਫਿਕੇਟ ਨਹੀਂ ਚਾਹੀਦਾ ਤੁਹਾਡੇ ਤਰ੍ਹਾਂ ਮੈਂ ਸਨਾਤਨੀ ਆ ਮੈਂ ਲੋਕਾਂ ਨੂੰ ਪਤਾ ਵਾ ਮੈਂ ਕਰੋਨਾ ਵੇਲੇ ਜਦੋਂ ਸਾਰੀ ਦੁਨੀਆ ਘਰ ਬੈਠੀ ਸੀ ਮੈਂ ਇਕੱਲਾ ਆਪਣੇ ਮੋਢੇ ਤੇ ਝੰਡਾ ਲੈ ਕੇ ਬਾਲਾ ਜੀ ਦਾ ਉੱਥੋਂ ਲੰਘਿਆ ਸੀ ਔਰ ਇਹ ਜਿਹੜੀਆਂ ਰਾਜਨੀਤੀ ਰੋਟੀਆਂ ਨੇ ਇਹ ਨਾ ਸਿੱਖੋ ਜਦੋਂ ਮੈਂ ਲੋਕਾਂ ਦੇ ਨਾਲ ਆ। ਲੋਕ ਜਦੋਂ ਕਹਿੰਦੇ ਆ ਵੀ ਗਰੀਬ ਆਦਮੀਆਂ ਤੋਂ 1000 2000 ਦਾ ਮਤਲਬ ਤੁਸੀਂ ਰਾਜਨੀਤੀ ਲੋਕ ਗਰੀਬਾਂ ਨੂੰ ਲਟਾਉਣਾ ਚਾਹੁੰਦੇ ਹੋ ਆਪਣੀ ਸ਼ਹਿ ਦੇ ਗੱਲੇ ਇਹ ਤੁਹਾਡੇ ਪਿਛਲੇ ਸਮਿਆਂ ਦੇ ਵੇਲੇ ਚਾਹੇ ਭਾਜਪਾ ਦਾ ਸਰਕਾਰ ਸੀ ਚਾਹੇ ਆਪਣੇ ਕਾਂਗਰਸ ਦੀ ਸਰਕਾਰ ਸੀ ਇਹਨਾਂ ਠੇਕੇਦਾਰਾਂ ਦੇ ਨਾਲ ਜੋੜੀਆਂ ਠੇਕੇਦਾਰੀਆਂ ਸਾਂਝੀਆਂ ਸੀਗੀਆਂ ਅੱਜ ਤੱਕ ਇਹਨਾਂ ਦੇ ਨਾਲ ਤੁਸੀਂ ਇਹ ਧਰਨੇ ਬਾਜੀ ਕਰ ਰਹੇ ਹੋ ਪਰ ਮੈਂ ਪਬਲਿਕ ਦੇ ਨਾਲ ਆ ਆਪਣੇ ਹਲਕੇ ਦੇ ਸੈਂਟਰ ਦੇ ਲੋਕਾਂ ਦੇ ਨਾਲ ਆ ਲੋਕ ਜਾਣਦੇ ਆ ਮੇਰੀ ਸੁਭਾ ਨੂੰ ਤੇ ਮੇਰੇ ਕੰਮਾਂ ਨੂੰ ਇਸ ਕਰਕੇ ਤੁਹਾਨੂੰ ਮਹਿਸੂਸ ਹੋ ਰਿਹਾ ਵਾ ਰਾਜਨੀਤੀ ਰੋਟੀਆਂ ਨਾਲ ਸਿੱਕੋ ਧਰਮ ਦੀ ਆਦ ਲੈ ਕੇ ਨਾ ਕੋਈ ਜਾਤ ਪਾਤ ਦੀ ਆਦ ਲੈ ਕੇ ਜਾਤ ਸਭ ਦੀ ਇੱਕੋ ਹੀ ਆ ਮਨੁੱਖ ਦੀ ਜਾਤ ਸਭ ਨਾਲ ਉੱਤਮ ਜਿਹੜਾ ਬੰਦਾ ਇਨਸਾਨੀਅਤ ਤੌਰ ਤੇ ਕੰਮ ਕਰਦਾ ਉਹਦੀ ਜਾਤ ਹੀ ਉੱਚੀ ਆ ਬਾਕੀ ਜਿਹੜਾ ਕੋਈ ਸਤਾਨੀ ਜਾ ਰਾਈ ਕਿੰਨੀਆਂ ਰੋਟੀਆਂ ਸੇਕਦੇ ਉੱਤੇ ਮੈਂ ਨੇ ਮੇਰੇ ਗਲਾਬ ਇਹ ਪਬਲਿਕ ਜਾਣਦੀ ਆ ਮੈਂ ਪਬਲਿਕ ਦੇ ਨਾਲ ਆ ਮੈਂ ਕਿਸੇ ਗਰੀਬ ਨੂੰ ਨਹੀਂ ਲੁੱਟਣ ਦੇਣਾ ਆਪਣੇ ਹਲਕੇ ਦੇ ਅੰਦਰ ਮੈਂ ਕਿਸੇ ਗਰੀਬ ਤੋਂ 2000 ਰੁਪਇਆ ਪਰ ਦੁਕਾਨਦਾਰ ਨਹੀਂ ਲੈਣ ਦੇਣਾ ਜੋ ਕੰਮ ਹੈਗਾ ਵਾ ਗਰੀਬ ਨੂੰ ਫ੍ਰੀ ਲਵਾਓ ਗਰੀਬ ਦਾ ਜਿਹੜਾ ਕੰਮ ਆ ਤੁਹਾਡਾ ਸੜਕਾਂ ਦੇ ਉੱਤੇ ਕੋਈ ਝੇਕਾ ਨਹੀਂ ਦੇਂਦਾ ਨਾ ਗ੍ਰੇਸੀ ਗਰਾਉਂਡ ਦੇ ਜਿਹੜੇ ਸੰਸਥਾ ਵਾਲੇ ਕਰੋੜਾਂ ਰੁਪਇਆ ਲੁਟ ਗਿਆ ਸਾਲ ਦਾ ਔਰ ਇੱਕੋ फोर्थ क्लास ਬੰਦਾ ਅੱਜ ਉਹ ਆਪਣੇ ਆਪ ਦੇ ਉੱਤੇ ਪਤਾ ਨਹੀਂ ਪਾਣੀ ਪਾਇਆ ਉਹਨੇ ਪਤਾ ਨਹੀਂ ਮਿੱਟੀ ਦਾ ਤੇਲ ਪਾਇਆ ਵਾ ਆਪਣੇ ਆਪ ਉਹ ਪਾਣੀ ਪਾ ਕੇ ਡਰਾਮਾ ਕਰਿਆ ਰਾਜਨੀਤੀ ਲੋਕਾਂ ਨੇ ਕਹੇ ਤੇ ਔਰ ਮੈਂ ਦੱਸਣਾ ਚਾਹਣਾ ਤੁਹਾਨੂੰ ਸਾਰੇ ਆਪਣੇ ਹਲਕਾ ਸੈਂਟਰ ਦੇ ਲੋਕਾਂ ਨੂੰ ਤੇ ਲੁਧਿਆਣਾ ਵਾਸੀਆਂ ਨੂੰ ਇਹ ਰਾਜਨੀਤੀ ਲੋਕ ਜਿਹੜੇ ਉੱਥੇ ਅੱਜ ਜਿਹੜੇ ਚੜਦੇ-ਵਰਦੇ ਆ ਚਾਹੇ ਭਾਈਪਾ ਦੇ ਆਗੂ ਆ ਚਾਹੇ ਕਾਂਗਰਸੀਏ ਉੱਥੇ ਨੱਟਿਆ ਵਰਨਾ ਸਨਾਤਨ ਧਰਮ ਵਾਲਿਆਂ ਨੂੰ ਵੀ ਜਿਹੜੇ ਅੱਜ ਉਹ ਦ੍ਰਿਸ਼ਟੀ ਵਾਲੇ ਸੰਤਾਂ ਵਾਲੇ ਬੈਠੇ ਆ ਇਹ ਰਾਜਨੀਤੀ ਦੇ ਵਿੱਚ ਤੁਸੀਂ ਧਰਮ ਦੀ ਆੜ ਨਾਲੋ ਸੇਵਾ ਕਰਕੇ ਲਗਾਓ ਸੇਵਾ ਗਰੀਬ ਦੀ ਚਿੱਤੀ ਚੰਗੀ ਹੁੰਦੀ ਆ ਕਿਸੇ ਪੈਸੇ ਜਾਂ ठेकेदार ਦੀ ਸੇਵਾ ਨਹੀਂ ਹੁੰਦੀ ਔਰ ਕੋਲ ਕਲਾਸ ਦਾ ਉਹ ਕਾਰਪੋਰੇਸ਼ਨ ਦਾ ਮਲਾਜਮਾਂ ਜਿਹੜਾ ਅੱਜ ਮੇਰੇ ਤੇ ਇਲਜ਼ਾਮ ਲਾ ਰਿਹਾ ਮੈਂ ਇਹਦੀ ਵੀਜੀਲੈਂਸ ਅਨਕਵਰੀ ਕਰਾਂਗਾ ਔਰ ਮਾਨ ਹਾਂ ਮੀਲਾ ਆਪਣੇ ਵੱਲੋਂ ਦਾਅਵਾ ਇਦੇ ਉੱਤੇ ਕੋਰਟ ਦੇ ਵਿੱਚ ਕਰੂੰਗਾ ਰੋਕੇ ਆ ਕੇ ਜਵਾਬ ਦੇਵੇ ਮੈਨੂੰ ਕਿਸੇ ਦੇ ਸਾਕੇ ਟੇੜ ਦੀ ਲੋੜ ਨਹੀਂ ਮੈਂ ਹਲਕਾ ਸੈਂਟਰ ਦਾ ਸੇਵਾਦਾਰਾਂ ਲੋਕਾਂ ਦਾ ਸੇਵਾਦਾਰਾਂ ਗਰੀਬਾਂ ਦਾ ਸੇਵਾਦਾਰਾਂ ਮੈਂ ਗਰੀਨ ਦੀ ਲੜਾਈ ਇਸੇ ਤਰ੍ਹਾਂ ਹੀ ਲੜਨੀ ਹੈ ਜੋ ਕਾਨੂੰਨ ਕਹਿੰਦਾ ਵਾ ਜੋ ਡਿਪਟੀ ਕਮਿਸ਼ਨਰ ਲੁਧਿਆਣੇ ਨੇ ਕਿਹਾ ਵਾ ਸਰਤਾਂ ਦੇ ਉੱਤੇ ਨਹੀਂ ਬਿਲਕੁਲ ਲੱਗਣ ਦੇਣਾ ਇਹ ਕੰਮ ਜਿਹੜਾ ਰਾਜਨੀਤੀ ਰੋਕੀਆਂ ਦੇ ਤੌਰ ਤੇ ਨਾ ਸਿੱਖੋ ਸੇਵਾ ਭਾਵਨਾ ਨਾਲ ਮੈਂ ਖਾਸ ਕਰਕੇ ਜਿਹੜੇ ਭਾਟ ਪਾਲੇ ਦੇ ਕਾਂਗਰਸੀਏ ਅੱਜ ਉਥੇ ਇਸ ਗੱਲ ਇੱਕ ਧਰਮਕ ਕੰਮ ਨੂੰ ਤਮਾਸ਼ਾ ਬਣਾ ਰਹੇ ਹੋ ਤੁਸੀਂ ਮੇਰੇ ਨਾਲ ਵੱਡਾ ਤੁਸੀਂ ਕੋਈ ਜ਼ਿਆਦਾ ਧਰਮ ਦੇ ਆਗੂ ਨਹੀਂ ਹੈਗੇ ਤੁਸੀਂ ਠੇਕੇਦਾਰਾਂ ਦੇ ਬੰਦੇ ਹੋ ਠੇਕੇਦਾਰੀ ਦੇ ਨਾਲ ਬੈਠੋ ਧਰਮ ਦੀ ਆੜ ਨਾ ਲਓ ਤੁਸੀਂ ਠੇਕੇਦਾਰੀ ਕੀਤੀ ਤਾਂ ਹੀ ਲੋਕਾਂ ਨੇ ਤੁਹਾਨੂੰ ਘਰ ਬਟਾਇਆ ਵਾ ਐਨੇ ਤੇ ਸ਼ਬਦ ਮੇਰੇ ਹਲਕਾ ਸੈਂਟਰ ਦੇ ਵਾਸੀਆਂ ਨਾਲ ਮੈਂ ਸਾਂਝੇ ਕਰਨੇ ਚਾਹੁੰਦਾ ਸੀਗਾ ਤੁਸੀਂ ਸਾਰੇ ਹੀ ਜਾਣਦੇ ਹੋ ਮੇਰੇ ਸੁਭਾ ਨੂੰ ਮੇਰੇ ਕੰਮਾਂ ਨੂੰ ਇਹਨਾਂ ਰਾਜਨੀਤੀ ਲੋਕਾਂ ਦੇ ਅੱਜ ਗਲੇ ਦੇ ਅੰਦਰ ਨਹੀਂ ਉਤਰਿਆ ਮੇਰੀ ਸੇਵਾ ਭਾਵਨਾ ਦਾ ਕੰਮ ਤਾਂ ਇਹ ਰਾਜਨੀਤੀ ਰੋਟੀਆਂ ਸੇਕਣ ਨੂੰ ਗਿਰਦਿਆ ਐਨੀਆਂ ਕੁ ਬੇਨਤੀਆਂ ਮੈਂ ਕਰਨੀਆਂ ਜੀ ਤੁਹਾਡੇ ਖਲਕਾ ਸੈਂਟਰ ਦੇ ਵਾਸੀਆਂ ਨਾਲ ਲੁਧਿਆਣਾ ਵਾਸੀਆਂ ਨਾਲ ਔਰ ਮੈਂ ਬਹੁਤ ਜਲਦੀ ਇਸ ਗੱਲ ਦਾ ਜੋ ਫੋਰਥ ਕਲਾਸ ਬੰਦਾ ਕਰੋੜਾਂ ਰੁਪਏ ਦੇ ਘੇਕੇ ਲੈਂਦਾ ਔਰ ਜਿਹੜੇ ਅੱਜ ਇਹ ਉਥੇ ਦੇ ਸੰਸਥਾ ਵਾਲੇ ਅਗਰੇਸੀ ਤਰੰਗ ਦੇ ਜਿਹੜੇ ਅੱਜ ਰਾਜਨੀਤਿਕ ਰੋਟੀਆਂ ਧਰਨੇ ਦੇ ਤੌਰੂਪ ਦੇ ਵਿੱਚ ਸਰਕਾਰ ਇਹਨਾਂ ਤੋਂ ਵੀ ਜਵਾਬ ਮੰਗਿਆ ਜਾਊਗਾ ਇਸ ਗੱਲ ਦਾ ਜੈਲ ਸਿੰਘੀ ਦਾ ਸੱਸੀ ਕਾਲ